ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਹਮੇਸ਼ਾ ਹੀ ਤੁਹਾਨੂੰ ਅਨੇਕਾਂ ਵੀਡੀਓਜ਼ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਪਖੰਡਵਾਦ ਜਿਹੜਾ ਕਿ ਉਹ ਫੈਲਾਇਆ ਜਾ ਰਿਹਾ। ਅਸੀਂ ਕਿਸੇ ਧਰਮ ਦੇ ਖਿਲਾਫ ਗੱਲਬਾਤ ਨਹੀਂ ਕਰਦੇ। ਜੋ ਕੁਝ ਅੱਜ ਕੱਲ੍ਹ ਮੀਡੀਆ ਦੇ ਜ਼ਰੀਏ ਪਰੋਸਿਆ ਜਾ ਰਿਹਾ, ਅਸੀਂ ਉਹਨਾਂ ਵੀਡੀਓਜ਼ ਦੇ ਆਧਾਰ ਦੇ ਉੱਤੇ ਹੀ ਗੱਲਬਾਤ ਕਰਦੇ ਹਾਂ, ਪਰ ਅਸੀਂ ਕਿਸੇ ਵੀ ਧਰਮ ਨੂੰ ਟਾਰਗੇਟ ਜਿਹੜਾ ਕਿ ਉਹ ਨਹੀਂ ਕਰਦੇ। ਹਾਲਾਂਕਿ ਜਿੱਥੇ ਜਿਹੜੀ ਵੀ ਗੱਲ ਹੁੰਦੀ ਆ, ਅਸੀਂ ਹਮੇਸ਼ਾ ਉਸ ਨੂੰ ਸਾਹਮਣੇ ਹੀ ਰੱਖੀਦਾ, ਚਾਹੇ ਉਹ ਕਿਸੇ ਨਾਲ ਵੀ ਸੰਬੰਧਿਤ ਕਿਉਂ ਨਾ ਹੋਵੇ। ਤਾਜ਼ੇ ਮਾਮਲੇ ਦੀ ਗੱਲ ਕੀਤੀ ਜਾਵੇ, ਹੁਣ ਤੱਕ ਅਸੀਂ ਦੇਖਿਆ ਕਿ ਗੁਰੂ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਾਨ ਮਰਿਆਦਾ ਨੂੰ ਭੰਗ ਜਿਹੜਾ ਕਿ ਕੀਤਾ ਜਾ ਰਿਹਾ। ਪਰ ਜਿਹੜਾ ਹੁਣ ਜਗਰਾਉਂ ਦੇ ਜਿਹੜਾ ਚਰਨ ਘਾਟ ਗੁਰਦੁਆਰਾ ਸਾਹਿਬ ਹੈ, ਜਿਹੜਾ ਉੱਥੋਂ ਦਾ ਮਾਮਲਾ ਸਾਹਮਣੇ ਆਇਆ, ਉਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਅਜਿਹੇ ਜਿਹੜੇ ਸੇਵਾਦਾਰ ਬਣੇ ਹੋਏ ਨੇ, ਜਿਹੜੇ ਗੁਰੂ ਘਰਾਂ ਦੇ ਮੁਖੀ ਬਣਾਏ ਹੋਏ ਨੇ, ਘੱਟੋ ਘੱਟ ਪਹਿਲਾਂ ਉਹਨਾਂ ਦੇ ਕਰੈਕਟਰ ਤਾਂ ਚੈੱਕ ਕਰ ਲਿਆ ਕਰੋ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਉਹ ਇਸ ਤਰੀਕੇ ਦੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ। ਕਿੱਥੇ ਤਾਂ ਆਪਣੇ ਧਰਮ ਨੂੰ ਵਧਾਉਣਾ ਚਾਹੀਦਾ ਹੈ, ਸੰਗਤਾਂ ਵੱਧ ਤੋਂ ਵੱਧ ਜੁੜਨ, ਲੋਕਾਂ ਨੂੰ ਜਿਹੜਾ ਨਸ਼ੇ ਦੇ ਉੱਤੋਂ ਬਚਾ ਕੇ ਸਿੱਖ ਧਰਮ ਦੇ ਨਾਲ ਜੋੜਿਆ ਜਾਵੇ, ਸਿੱਖ ਧਰਮ ਦਾ ਪ੍ਰਚਾਰ ਕਰਨਾ ਚਾਹੀਦਾ, ਪਰ ਦੂਜੇ ਪਾਸੇ ਅਜਿਹੇ ਘਟੀਆ ਲੋਕ ਜਿਹੜੇ ਕਿ ਗੁਰੂ ਘਰਾਂ ਦੇ ਠੇਕੇਦਾਰ ਬਣੇ ਹੋਏ ਨੇ, ਤਾਂ ਅਜਿਹੇ ਲੋਕ ਆਪਣੀ ਘਟੀਆ ਸੋਚ ਦੇ ਨਾਲ ਨਾਲ ਗੁਰੂ ਘਰ ਨੂੰ ਬਦਨਾਮ ਕਰ ਰਹੇ ਨੇ। ਗੁਰੂ ਘਰ ਦੇ ਵਿੱਚ ਬੈਠ ਕੇ ਜਿਹੜਾ ਕਿ ਇਹਨਾਂ ਦੇ ਵੱਲੋਂ ਅਜਿਹਾ ਘਟੀਆ ਕੰਮ ਕੀਤਾ ਜਾ ਰਿਹਾ। ਜੀ ਹਾਂ, ਤੁਸੀਂ ਮਾਮਲਾ ਸਭ ਨੇ ਸੁਣਿਆ ਹੋਣਾ ਕਿ ਚਰਨ ਘਾਟ ਗੁਰਦੁਆਰਾ ਸਾਹਿਬ ਦਾ ਜਿਹੜਾ ਮੁਖੀ ਹੈ, ਉਸਦੇ ਵੱਲੋਂ ਇੱਕ ਜਿਹੜੀ ਲੜਕੀ ਆ ਉਸ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਉਸ ਦੇ ਨਾਲ ਜਬਰ ਜਨਾਹ ਕੀਤਾ। ਉਸ ਲੜਕੀ ਨੇ ਹੋਰ ਵੀ ਖੁਲਾਸੇ ਕੀਤੇ ਕਿ ਇਸ ਨੇ ਹੋਰ ਵੀ ਕਈਆਂ ਦੇ ਨਾਲ ਅਜਿਹੀਆਂ ਘਟੀਆ ਹਰਕਤਾਂ ਕੀਤੀਆਂ ਨੇ, ਜਿਹਦੇ ਚੱਲਦੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਜਬਰ ਜਨਾਹ ਦਾ ਮਾਮਲਾ ਇਸ ਬਾਬੇ ਦੇ ਖਿਲਾਫ ਕੀਤਾ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਇਸ ਦਾ ਹਾਸਲ ਕੀਤਾ ਗਿਆ ਤੇ ਹੁਣ ਉਹ ਜਿਹੜਾ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਹਵਾਲਾਤ ਦੇ ਵਿੱਚ ਬੈਠਾ ਹੈ। ਸੋ ਉੱਥੇ ਹੀ ਜਿਹੜੇ ਕਿ ਐਸਜੀਪੀਸੀ ਦੀ ਇੱਕ ਟੀਮ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀ, ਜਿਨ੍ਹਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਨੂੰ ਪੁਲਿਸ ਦੀ ਟੀਮ ਦੇ ਸਾਹਮਣੇ ਖਾਲੀ ਕਰਵਾ ਦਿੱਤਾ ਗਿਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਗੁਟਕਾ ਸਾਹਿਬ ਤੇ ਪੋਥੀਆਂ ਸਾਹਿਬ ਨੂੰ ਜਿਹੜਾ ਕਿ ਬੜੀ ਮਾਣ ਮਰਿਆਦਾ ਦੇ ਨਾਲ ਉੱਥੋਂ ਜਿਹੜਾ ਕਿ ਚੁੱਕ ਕੇ ਲੈ ਗਏ। ਤਸਵੀਰਾਂ ਦੇਖੀਆਂ ਤਾਂ ਆਓ ਸੁਣਦੇ ਹਾਂ ਐਸਜੀਪੀਸੀ ਦੇ ਸੇਵਾਦਾਰ ਦਾ ਕੀ ਕਹਿਣਾ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ।
ਕੀ ਇੱਥੇ ਕਾਰਵਾਈ ਕਰਕੇ ਚੱਲੇ ਹੋ ਗੁਰਦੁਆਰਾ ਚਰਨ ਘਾਟ ਸਾਹਿਬ ਦੇ ਵਿੱਚ ਤੇ ਕਿਉਂ ਕਰ ਰਹੇ ਹੋ?
ਪਹਿਲਾਂ ਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਗੁਰਦੁਆਰਾ ਚਰਨ ਘਾਟ ਅਖਾੜਾ ਵਿਖੇ ਕਿਸੇ ਕੋਈ ਮਹਾਂਪੁਰਸ਼ ਜੀ ਦਾ ਕੋਈ ਵਿਵਾਦ ਹੋਣ ਕਾਰਨ ਸਾਡੀ ਡਿਊਟੀ ਲੱਗੀ ਸੀਗੀ ਜੀ ਗੁਰਦੁਆਰਾ ਗੁਰੂਸਰ ਕੌਂਕੇ ਤੋਂ। ਇੱਥੋਂ ਗੁਰੂ ਸਾਹਿਬ ਦੀ ਸੇਵਾ ਨਹੀਂ ਹੋ ਰਹੀ ਸੀ, ਇਸ ਕਰਕੇ ਪ੍ਰਸ਼ਾਸਨ ਨੇ ਅਤੇ ਹੋਰ ਸੰਗਤਾਂ ਨੇ ਦਫ਼ਤਰ SGPC ਨੂੰ ਸੰਪਰਕ ਕੀਤਾ ਜੀ, ਉਹਨਾਂ ਨੇ ਸਾਡੀ ਡਿਊਟੀ ਲਾਈ ਜੀ। ਇੱਥੋਂ 4 ਗੁਰੂ ਸਾਹਿਬ ਦੇ ਸਰੂਪ ਅਤੇ ਕੁਛ ਸਟੀਕਾਂ ਨੇ ਜੀ, ਉਹ ਅਸੀਂ ਗੁਰਦੁਆਰਾ ਗੁਰੂਸਰ ਕੌਂਕੇ ਵਿਖੇ ਬੜੀ ਮਰਿਆਦਾ ਦੇ ਨਾਲ ਲਿਜਾ ਰਹੇ ਹਾਂ ਜੀ।
ਤੇ ਗੁਰਦੁਆਰਾ ਚਰਨ ਘਾਟ ਨੂੰ ਇੱਥੋਂ ਪੂਰੀ ਤਰ੍ਹਾਂ ਖਾਲੀ ਕਰਤਾ ਜੀ ਗੁਰੂ ਸਾਹਿਬ ਦੇ ਸਰੂਪਾਂ ਤੋਂ?
ਹਾਂਜੀ, ਗੁਰੂ ਸਾਹਿਬ ਦਾ ਇੱਥੇ ਕੋਈ ਸਰੂਪ ਨਹੀਂ ਗਾ ਜੀ, ਨਾ ਹੀ ਇੱਥੇ ਕੋਈ ਗੁਟਕਾ ਸਾਹਿਬ ਆ ਜੀ, ਨਾ ਕੋਈ ਸਟੀਕ ਆ ਜੀ।
ਠੀਕ ਹੈ ਜੀ। ਤੇ ਗੁਰਦੁਆਰਾ ਜਗਰਾਉਂ ਦੇ ਚਰਨ ਘਾਟ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਜਿਹੜੇ ਬਾਬਾ ਜੀ ਸੀਗੇ ਇੱਥੇ, ਉਹਨਾਂ ਨਾਲ ਇੱਕ ਕੀ ਸਮੱਸਿਆ ਹੋਈ ਹੈ ਤੇ ਉਹਨਾਂ ਦੇ ਕੋਈ ਪਰਚਾ ਦਰਜ ਕੀਤਾ, ਕਿਸ ਗੱਲ ਦਾ ਪਰਚਾ ਦਰਜ ਕੀਤਾ ਤੇ ਕੀ ਕਾਰਵਾਈ ਕੀਤੀ ਹੁਣ ਤੱਕ?
ਸਾਡੇ ਕੋਲ ਕੱਲ੍ਹ ਇੱਕ ਕੰਪਲੇਂਟ ਆਈ ਸੀ ਜੀ ਇੱਕ ਲੇਡੀ ਵੱਲੋਂ, ਜਿਹੜੀ ਜਗਰਾਉਂ ਦੀ ਰਹਿਣ ਵਾਲੀ ਹੈ, ਵੀ ਮੇਰੇ ਨਾਲ ਇੱਥੇ ਜਿਹੜਾ ਰੇਪ ਕਮਿਟ ਹੋਇਆ ਗਾ ਜੋ ਕੰਸਰਨਡ ਬਾਬਾ ਉਹਦੇ ਵੱਲੋਂ।
ਹੂੰ
ਤਾਂ ਅਸੀਂ ਉਹਦੇ ਬਿਆਨਾਂ ਦੇ ਉੱਤੇ ਜਿਹੜੀ FIR under section 69 ਤੇ 351 ਆਫ BNS ਦਰਜ ਕੀਤੀ ਹੈ ਜੀ।
ਹੂੰ
FIR ਦਰਜ ਕਰਕੇ ਅਸੀਂ ਜਿਹੜਾ ਕੰਸਰਨਡ ਅਕਿਊਜ਼ਡ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ।
ਜੀ। ਤੇ ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਮਹਾਰਾਜ ਦੇ ਸਰੂਪ ਸੀਗੇ, ਉਹ ਵੀ ਇੱਥੋਂ ਹੁਣ ਭੇਜੇ ਗਏ ਕਿਤੇ ਹੋਰ?
ਹਾਂਜੀ, ਅਸੀਂ ਇੱਥੇ ਜਦੋਂ ਕ੍ਰਾਈਮ ਸੀਨ ਵਿਜ਼ਿਟ ਕਰਨ ਆਏ ਸੀਗੇ, ਜਿਹੜੇ ਕੰਸਰਨਡ ਇੱਥੇ ਸੇਵਾਦਾਰ ਸੀਗੇ ਬਾਕੀ ਜੀ, ਉਹਨਾਂ ਦੀ ਜਿਹੜੀ ਬਿਰਧ ਅਵਸਥਾ ਸੀਗਾ, ਉਹਨਾਂ ਨੇ ਸਾਡੇ ਕੋਲ ਦੱਸਿਆ ਵੀ ਜਿਹੜੇ ਅਸੀਂ ਆਗੇ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਹੁਣ ਸਮਰੱਥ ਨਹੀਂ ਹੈਗੇ, ਉਮਰ ਸਾਡੀ ਜ਼ਿਆਦਾ ਹੈਗੀ। ਤਾਂ ਅਸੀਂ ਜਿਹੜਾ ਕੰਸਰਨਡ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇਗੇ, ਉਹਨਾਂ ਨਾਲ ਰਾਬਤਾ ਕਾਇਮ ਕੀਤਾ। ਉਹ ਜਿਹੜੇ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਗੁਟਕਾ ਸਾਹਿਬ, ਪੋਥੀਆਂ ਅਤੇ ਜਿਹੜੇ ਸਟੀਕ ਜਾਂ ਹੋਰ ਕੰਸਰਨਡ ਲਿਟਰੇਚਰ ਸੀਗਾ, ਉਹ ਸਾਰਾ ਇੱਥੋਂ ਮਰਿਆਦਾ ਤਹਿਤ ਲੈ ਗਏ ਨੇ ਜੀ।
ਠੀਕ ਹੈ।
ਆਖਿਰ ਕੀ ਹੋ ਰਿਹਾ? ਜਿੱਥੇ ਸਾਨੂੰ ਸਿੱਖ ਧਰਮ ਦਾ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ, ਪਰ ਉੱਥੇ ਹੀ ਜਿਹੜੇ ਖੁਦ ਗੁਰਦੁਆਰਾ ਸਾਹਿਬ ਦੇ ਵਿੱਚ ਅਜਿਹੇ ਘਟੀਆ ਲੋਕ ਬੈਠੇ ਨੇ ਜਿਨ੍ਹਾਂ ਨੇ ਧਰਮ ਦਾ ਪ੍ਰਚਾਰ ਕਰਨ ਦੀ ਬਜਾਏ ਆਪਣੇ ਘਟੀਆ ਕੰਮ ਤੋਰੇ ਹੋਏ ਨੇ ਅਤੇ ਗੁਰੂ ਘਰ ਦੇ ਵਿੱਚ ਬੈਠ ਕੇ ਅਜਿਹੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ, ਜਿਹਦੇ ਚੱਲਦੇ ਲੋਕਾਂ ਦੇ ਵਿੱਚ, ਸਿੱਖ ਜਥੇਬੰਦੀਆਂ ਦੇ ਵਿੱਚ, ਸਿੱਖ ਸੰਗਤਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਤੇ ਇਸ ਬਾਬੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੇ ਗੁਰੂ ਘਰ ਦੇ ਵਿੱਚ ਰਹਿ ਕੇ ਮਾਨ ਮਰਿਆਦਾ ਦੇ ਨਾਲ ਨਾਲ ਉਸਨੇ ਅਜਿਹੇ ਪੁੱਠੇ ਸਿੱਧੇ ਕੰਮ ਜਿਹੜੇ ਕਿ ਕੀਤੇ ਨੇ। ਇੱਕ ਪਾਸੇ ਤਾਂ ਰਾਮ ਰਹੀਮ ਜਿਸ ਦਾ ਆਪਣਾ ਹੀ ਵਿਵਾਦ ਸੀ, ਬੜੇ ਗੰਭੀਰ ਇਲਜ਼ਾਮ ਲੱਗੇ ਸੀ, ਤਾਂ ਦੂਜੇ ਪਾਸੇ ਅਜਿਹੇ ਲੋਕ ਇਹ ਵੀ ਕਿਸੇ ਨਾਲੋਂ ਘੱਟ ਨਹੀਂ ਜਾਪਦੇ। Bureau report, Chankata news.